बोलने दो, उस पर कोई फर्क नहीं पड़ता। घमंडी बोलना कोई चरित्र को इंगित नहीं करता।
वो कह रहे कि भद्दा और बेशरम चरित्र है, ये शब्द उन्होंने मंडी में एक जनसभा के दौरान कहे।
मैंने नहीं सुना।
तो इसको किस तरह से आप देखते हैं? अ, मंडी की लड़ाई को कितना असर डालेगा जिस तरह से वो मुखर होकर कह रही हैं?
नहीं, हमारा तो चुनाव पूरे चारों विधानसभा और छह लोक विधानसभा और चारों लोकसभा सीट पर है। इस प्रकार के बयानों पर मैं ध्यान भी नहीं देता।
अच्छा, ये आ, पहले तो आप ये कहते रहे कि आपदा के समय केंद्र से मदद नहीं आई। अब जगह जगह पर kangna ranaut ही कह रही है कि अठारह सौ करोड़ रुपए वो कहाँ गए, सवाल उठा रहे हैं।
उस बेचारी को क्या पता है, उसकी किस बात का जवाब दूं मैं। उसको तो जो स्क्रिप्ट लिख के दे दिया जाता है उसको पढ़ लेती है।
हम्म,
किस चीज के अठारह सौ करोड़ है, बताए तो सही ना।
हम्म। वो कह रहे कि केंद्र से मदद आई थी।
केंद्र से कोई मदद अभी नहीं आई। अभी तो हमारी डिजास्टर के बाद जो नौ हजार करोड़ रुपए भेजा वो भी मदद नहीं आई।
हम्म,
नौ हजार करोड़ सरकारी कर्मचारी अधिकारियों के अंशदान को रोक के बैठी है। बी बी एम बी के हमने तैतालीस सौ करोड़ रुपए लेने वो भी नहीं आए। ये सब चीजें काम कहने के लिए अच्छी लगती है, उस बेचारी को नहीं पता है।
हम्म। और वो ये भी अ, कह रहे हैं कि आपके गठबंधन के चेहरों पर सवाल उठा रहे हैं। उन्होंने, मैं नाम नहीं ले सकता, अ, उन्होंने क्या कहा आपने सुना होगा कि वो किस तरह से टिप्पणियां कर रही हैं।
अब फिल्मी दुनिया की बातें राजनीतिक दुनिया में नहीं चलती है। वो चुनाव एमपी का लड़ रही है, बात फिल्मी दुनिया की कर रही है, डायलॉग फिल्मी दुनिया वाले बोल रही है।
हम्म, हम्म।
News eighteen ਦਾ ਕਾਫਲਾ ਇਸ ਵੇਲੇ ਪਹੁੰਚਿਆ ਅੰਮ੍ਰਿਤਸਰ। ਤਾਂ ਅੰਮ੍ਰਿਤਸਰ ਲੋਕ ਸਭਾ ਦੇ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਨੇ, ਕਿਉਂਕਿ ਸਬਜ਼ੀ ਮੰਡੀ ਦੇ ਵਿੱਚ ਆਉਣ ਦਾ ਸਾਡਾ ਮਕਸਦ ਇਹ ਹੈ ਕਿ ਵਪਾਰੀਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਿਆਸਤਦਾਨ ਉਹਨਾਂ ਦੇ ਨਾਲ ਵਾਅਦੇ ਤੇ ਦਾਅਵੇ ਜ਼ਰੂਰ ਕਰਦੇ ਨੇ, ਪਰ ਕੀ ਉਹ ਪੂਰੇ ਹੁੰਦੇ ਨੇ? ਔਰ ਸਭ ਤੋਂ ਵੱਡਾ ਇੱਕ ਹੋਰ ਮੁੱਦਾ ਭਾਰਤ ਪਾਕਿਸਤਾਨ ਵਿਚਾਲੇ ਹੋਣ ਵਾਲੇ ਵਪਾਰ ਦਾ ਵੀ ਹੈ। ਤਾਂ ਵਪਾਰ ਬੰਦ ਹੋਣ ਕਰਕੇ ਇਹਨਾਂ ਵਪਾਰੀਆਂ ਨੂੰ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ, ਕਿੰਨੀ ਕੁ ਵੱਡੀ ਮੁਸ਼ਕਲ ਹੈ, ਜੇ ਵਪਾਰ ਸ਼ੁਰੂ ਹੁੰਦਾ ਤਾਂ ਕਿਸ ਕਿਸ ਨੂੰ ਉਸ ਦਾ ਲਾਭ ਮਿਲ ਸਕਦਾ?
ਇਸ ਟਾਈਮ ਤੇ ਸਭ ਤੋਂ ਵੱਡੀ ਜੰਗ ਲੱਗੀ ਆ ਜਿਹੜੀ ਲੋਕਤੰਤਰ, ਸਭ ਤੋਂ ਵੱਡਾ ਲੋਕਤੰਤਰ ਸਾਡੇ ਹਿੰਦੁਸਤਾਨ ਦਾ ਵਾ। ਤੇ ਸਾਡਾ ਜਿਹੜਾ ਹਿੰਦੁਸਤਾਨ ਆ, ਇੱਥੇ ਸਾਡੀ ਸ- ਪੰਜਾਬ ਦੀ ਸਭ ਤੋਂ ਵੱਡੀ ਮੰਡੀ ਜਿਹੜੀ ਆ, ਇਹ ਪੰਜਾਬ ਦੀ ਅ- ਅੰਮ੍ਰਿਤਸਰ ਵੱਲੇ ਵੱਲਾ ਮੰਡੀ ਆ। ਤੇ ਇੱਥੋਂ ਦਾ ਵਪਾਰ ਪਹਿਲਾਂ ਖੁੱਲਿਆ ਸੀ ਤੇ ਬਹੁਤ ਜ਼ਿਆਦੀਆਂ ਸਹੂਲਤਾਂ ਕਿਸਾਨਾਂ ਨੂੰ ਮਿਲੀਆਂ ਤੇ ਵਪਾਰੀ ਬਹੁਤ ਖੁਸ਼ ਸੀ। ਜਦੋਂ ਦਾ ਪਾਕਿਸਤਾਨ ਦਾ ਬਾਰਡਰ ਬੰਦ ਹੋਇਆ, ਸਾਰਾ ਹੀ ਕੰਮ ਬੰਦ ਹੋ ਗਿਆ, ਸਾਰਾ ਸਾਰੇ ਮਤਲਬ ਬੇਰੁਜ਼ਗਾਰ ਹੋਏ ਪਏ ਪਏ ਸਾਰੇ।
ਸੜਕਾਂ ਦਾ ਵੇਖੋ ਕਿੱਡਾ ਮੰਦਾ ਹਾਲ ਆ, ਮੰਡੀ 'ਚ ਬਹੁਤ ਬੁਰਾ ਹਾਲ ਆ। ਇਹ ਸਾਰਾ ਸਾਰੇ ਮਸਲੇ ਸਾਡੇ ਹੱਲ ਹੋਣੇ ਚਾਹੀਦੇ ਆ। ਸਾਡਾ ਵਪਾਰ ਖੁੱਲ੍ਹਣਾ ਚਾਹੀਦਾ, ਬਾਰਡਰ ਖੁੱਲ੍ਹਣਾ ਚਾਹੀਦਾ।
ਜਿਹੜਾ ਪਾਕਿਸਤਾਨ ਨਾਲ ਵਪਾਰ ਜਿਹੜਾ ਬੰਦ ਕੀਤਾ ਗਿਆ, ਇਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਅੰਮ੍ਰਿਤਸਰ ਨੂੰ, ਸਭ ਤੋਂ ਜ਼ਿਆਦਾ ਪੰਜਾਬ ਨੂੰ ਨੁਕਸਾਨ ਹੋਇਆ। ਔਰ ਇਹ ਵਪਾਰ ਬੰਦ ਨਹੀਂ ਹੋਇਆ, ਗੁਜਰਾਤ ਥਾਣੀ, ਦੁਬਈ ਥਾਣੀ ਵਪਾਰ ਹੋ ਰਿਹਾ। ਸਿਰਫ ਇਹ ਜਿਹੜਾ ਬਾਰਡਰ ਸਾਡਾ ਵਾਹਗਾ ਬਾਰਡਰ
ਇਸ ਵੇਲੇ ਪੋਲੀਟੀਕਲ ਮੁੱਦਾ ਵੀ ਬਹੁਤ ਵੱਡਾ ਬਣਿਆ ਹੋਇਆ, ਲੱਗਦਾ ਕਿ ਜਿਹੜਾ ਵੀ ਜਿੱਤ ਕੇ ਜਾਏਗਾ ਇਹਦੇ ਬਾਰੇ ਕੋਈ ਖਿਆਲ?
ਨਾ। ਪਹਿਲਾਂ ਵੀ ਜਿਹੜੇ ਆਪਣਾ ਬੀਜੇਪੀ ਦੇ ਕੈਂਡੀਡੇਟ ਇੱਥੇ ਆਉਂਦੇ ਨੇ, ਸਾਢੇ ਤਿੰਨ ਤਿੰਨ ਲੱਖ ਵੋਟ ਲੈ ਕੇ ਜਾਂਦੇ ਰਹੇ ਨੇ ਇੱਥੋਂ, ਉਹਨਾਂ ਨੇ ਆਣ ਕੇ ਮੁੜ ਕੇ ਕਦੀ ਬਾਤ ਨਹੀਂ ਪੁੱਛੀ। ਪਹਿਲਾਂ ਵੀ ਉਹ ਵਾਅਦੇ ਕਰਦੇ ਰਹੇ ਵੀ ਜਲਦੀ ਪਾਕਿਸਤਾਨ ਦਾ ਜਿਹੜਾ ਟ੍ਰੇਡ ਜਿਹੜਾ ਖੋਲ੍ਹਿਆ ਜਾਏਗਾ, ਵਪਾਰ ਖੋਲ੍ਹਿਆ ਜਾਏਗਾ, ਪਰ ਅੱਜ ਤੱਕ ਕਿਸੇ ਨੇ ਖੋਲ੍ਹਿਆ ਨਹੀਂ। ਪ੍ਰੋਬਲਮ ਕੀ ਇੱਥੇ? ਇੱਥੇ ਕੁੱਲੀ ਬੇਰੁਜ਼ਗਾਰ ਹੋਏ ਪਏ ਨੇ, ਟਰੱਕ ਯੂਨੀਅਨ ਬੇਰੁਜ਼ਗਾਰ ਹੋਈ ਪਈ ਹੈ, ਵਪਾਰੀ ਬੇਰੁਜ਼ਗਾਰ ਹੋਇਆ ਪਿਆ ਔਰ ਕਰੋੜਾਂ ਰੁਪਇਆਂ ਦਾ ਵਪਾਰ ਹੁੰਦਾ, ਕਿੰਨੇ ਲੱਖ ਦਾ ਨੁਕਸਾਨ ਜਿਹੜਾ ਬਿਲੀਅਨ ਨੁਕਸਾਨ।
ਬਿਲਕੁਲ ਵਪਾਰੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਹੋਰ ਵੀ ਸਾਡੇ ਨਾਲ ਟ੍ਰੇਡਰ ਨੇ। ਸਰ, ਕਿੰਨੀ ਕੁ ਇਹ ਮੁਸ਼ਕਿਲ ਵਾਲਾ ਕੰਮ ਹੈ ਔਰ ਜੇਕਰ ਵਪਾਰ ਖੁੱਲਦਾ ਹੈ ਵਪਾਰੀ ਦਾ ਹੀ ਇਕੱਲਾ ਫਾਇਦਾ ਜਾਂ ਪੰਜਾਬ ਜਾਂ ਅੰਮ੍ਰਿਤਸਰ ਦੇ ਖਾਸ ਕਰਕੇ ਮੈਂ ਲੋਕਾਂ ਦੀ ਗੱਲ ਕਰਾਂ ਉਹਨਾਂ ਨੂੰ ਵੀ ਕੋਈ ਲਾਭ ਹੋਏਗਾ ਉਹਦਾ?
ਡੇਢ ਸੌ ਗੱਡੀ ਇੱਕ ਦਿਨ ਚ ਪਿਆਜ਼ ਦੀ ਪਹੁੰਚੀ ਸੀ, ਇੱਕ ਇੱਕ ਰਿਕਾਰਡ ਹੈ। ਔਰ ਕਾਫੀ ਮਾਲ ਉੱਥੇ ਜਾਂਦਾ ਸੀ, ਜਿਹਦੇ ਵਿੱਚ ਇੱਕ ਲੇਬਰ ਨੂੰ ਇੰਨੀਆਂ ਸਹੂਲਤਾਂ, ਟਰੱਕ ਲੋਡਿੰਗ ਕਰਕੇ ਜਾਂਦੇ ਉਹਨਾਂ ਨੂੰ ਸਹੂਲਤਾਂ। ਦੇਖੋ, ਜਿਹੜਾ ਇੱਥੇ ਕੰਮ ਜਿਹੜਾ ਕਿਸਾਨ ਕਰ ਰਿਹਾ, ਕਿਸਾਨਾਂ ਨੇ ਪੈਦਾਵਾਰ ਵਧਾਈ, ਉਹਨਾਂ ਨੂੰ ਕਿੰਨਾ ਜ਼ਿਆਦਾ ਪ੍ਰੋਫਿਟ ਸੀ,
ਯਾਨੀ ਕਿ ਬਹੁਤ ਸਾਰੇ ਪਰਿਵਾਰ ਉਹਦੇ ਨਾਲ ਸਿੱਧੇ ਜਾਂ ਸਿੱਧੇ ਤੌਰ ਤੇ।
ਜੁੜੇ ਹੋਏ ਸੀਗੇ। ਪਰ ਲੇਕਿਨ ਇਹ ਟ੍ਰੇਡ ਬੰਦ ਹੋਣ ਨਾਲ ਇੱਕ ਪੂਰੇ ਪੰਜਾਬ ਨੂੰ ਤਾਂ ਨੁਕਸਾਨ ਹੈਗਾ, ਆਲ ਓਵਰ ਇੰਡੀਆ ਨੂੰ ਹੀ ਹੈ। ਪਰ ਲੇਕਿਨ ਸਾਨੂੰ ਇਹ ਨਹੀਂ ਸਮਝ ਆ ਰਹੀ ਇਹ ਬਾਰਡਰ ਕਿਉਂ ਬੰਦ ਕੀਤਾ ਗਿਆ, ਬਾਕੀ ਪੋਰਟ ਸਾਰੀਆਂ ਚੱਲ ਰਹੀਆਂ।
ਇੱਕ ਸਭ ਤੋਂ ਵੱਡੀ ਜੇ ਗੱਲ ਸਮਝਦੇ ਨੇ, ਵੱਲਾ ਮੰਡੀ ਦਾ ਨਾਂ ਹੀ ਮੁਸ਼ਕਲ ਆ। ਉਹ ਕਿਉਂ? ਵੀਹ ਸਾਲ ਹੋ ਗਏ ਸਾਨੂੰ ਇੱਥੇ ਮੰਡੀਆਂ ਨੂੰ। ਪੰਜਾਬ ਸਰਕਾਰ ਨੇ ਦੁਕਾਨ ਦਿੱਤੀ ਆ, ਸੈਂਟਰ ਸਰਕਾਰ ਬਣਾਉਣ ਨਹੀਂ ਦਿੰਦੀ। ਮਾੜੇ ਮੋਟਾ ਮਿਸਤਰੀ ਲਾ ਕੇ ਅਸੀਂ ਕੋਈ ਦੁਕਾਨ ਬਣਾ ਲੈਂਦੇ, ਸਵੇਰੇ ਐਫ ਆਈ ਆਰ ਹੋ ਜਾਂਦੀ ਆ। ਕੀ ਕਸੂਰ ਆ? ਅਸੀਂ ਟੈਕਸ ਨਹੀਂ ਦਿੰਦੇ? ਅਸੀਂ ਪੈਸੇ ਦੇ ਕੇ ਇੱਥੇ ਦੁਕਾਨਾਂ ਲਈਆਂ, ਕੋਈ ਫ੍ਰੀ ਨਹੀਂ ਲਈਆਂ। ਜੇ ਸਾਨੂੰ ਉੱਥੋਂ ਉਜਾੜ ਕੇ ਇੱਥੇ ਦਿੱਤਾ, ਇਹ ਸਰਕਾਰ ਨੇ ਸੋਚਣਾ। ਜਿਹੜੇ ਇੱਥੋਂ ਐਮਪੀ ਜਾਂਦੇ ਆ, ਜਿੱਤ ਕੇ ਵੋਟਾਂ ਲੈ ਕੇ ਮੁੜ ਕੇ ਇੱਥੇ ਲੱਭਦੇ ਨਹੀਂ। ਇਹਨਾਂ ਨੇ ਜਦੋਂ ਦੀ ਸਰਕਾਰ ਬਦਲੀ ਆ, ਜਦੋਂ ਦੀ ਮੋਦੀ ਸਰਕਾਰ ਆਈ, ਇਹਨਾਂ ਨੇ ਐਡਾ ਵਧੀਆ ਗਿਫਟ ਦਿੱਤਾ ਨਾ ਪੰਜਾਬ ਨੂੰ ਵੀ ਸਾਰੀ ਪੋਰਟ ਇੱਥੋਂ ਬਾਰਡਰ ਕਰਕੇ ਜਾਂ ਅਹਿਮਦਾਬਾਦ ਤੋਂ ਜਾਂ ਉੱਥੋਂ ਇੱਥੋਂ। ਜਦੋਂ ਪਾਕਿਸਤਾਨ ਪੂਰਾ ਜ਼ੋਰ ਹੀ ਸ਼੍ਰੀਨਗਰ, ਇੱਥੋਂ ਹੀ ਪੰਜਾਹ ਹਜ਼ਾਰ ਰੁਪਇਆ ਦੇ ਕੇ ਸ਼੍ਰੀਨਗਰ ਗੱਡੀ ਭੇਜਦੇ ਸੀ, ਤੀਹ ਹਜ਼ਾਰ ਰੁਪਇਆ ਦੇ ਕੇ ਗੱਡੀ ਪਾਰ ਕਰਾਉਂਦੇ, ਪੰਜਾਹ ਹਜ਼ਾਰ ਦੇ ਕੇ ਇੱਥੇ ਆਉਂਦੀ ਜਿੱਥੇ ਦਸ ਹਜ਼ਾਰ 'ਚ ਜਾਂਦੀ ਆ। ਇਹ ਬੈਨੀਫਿਟ ਆ ਸਾਨੂੰ ਪੰਜਾਬ ਸਰਕਾਰ ਨੂੰ ਇਹਨਾਂ ਲੋਕਾਂ ਦਾ। ਕੀ ਕਰਾਂਗੇ? ਹਜ਼ਾਰਾਂ ਲੱਖਾਂ ਬੰਦੇ ਬਰਬਾਦ ਹੋ ਗਏ ਇਸ ਕੰਮ 'ਚ।
ਜ਼ਿਮੀਂਦਾਰਾਂ ਨੂੰ ਕਿੱਦਾਂ ਦੀਆਂ ਦਿੱਕਤਾਂ ਜਿਹੜੀਆਂ ਪੇਸ਼ ਆਉਂਦੀਆਂ ਨੇ, ਔਰ ਕਿਉਂਕਿ ਬੀਜੇਪੀ ਦਾ ਤਾਂ ਵਿਰੋਧ ਵੀ ਕਿਸਾਨ ਲਗਾਤਾਰ ਕਰ ਰਿਹਾ, ਪਰ ਉਮੀਦ ਕੀ ਹੈ ਜਿਹੜਾ ਵੀ ਕੋਈ ਐਮਪੀ ਜਿੱਤ ਕੇ ਜਾਂਦਾ, ਕੀ ਲੱਗਦਾ ਕਿਹੜੇ ਕੰਮ ਕਰਨੇ ਚਾਹੀਦੇ ਉਹਨਾਂ ਨੂੰ?
ਹਾਂਜੀ, ਜਿਹੜਾ ਵੀ ਐਮਪੀ ਜਿੱਤ ਕੇ ਜਾਂਦਾ, ਜਿਤਾ ਕੇ ਵੀ ਘੱਲਾਂਗੇ ਅਸੀਂ, ਜਿਹੜਾ ਵੀ, ਕੋਈ ਗੱਲ ਨਹੀਂ। ਪਰ ਇੱਦਾਂ ਸਾਡੀ ਇੱਕੋ ਮੰਗ ਆ ਵੀ ਜਿਹੜਾ ਬਾਰਡਰ ਹੈ ਖੋਲ੍ਹਿਆ ਦਿੱਤਾ ਜਾਵੇ, ਕਿਸਾਨਾਂ ਨੂੰ ਕੋਈ ਰਾਹਤ ਮਿਲੂਗੀ ਇਹਦੇ ਨਾਲ। ਸਾਡੀ ਸਬਜ਼ੀ ਰੁੱਲ ਜਾਂਦੀ ਹੈ, ਅਸੀਂ ਬਹੁਤ ਹੀ ਮਿਹਨਤ ਦੇ ਨਾਲ ਸਬਜ਼ੀ ਇੱਥੇ ਪੈਦਾ ਕਰਦੇ ਹਾਂ, ਪਾਲਦੇ ਹਾਂ, ਪਰ ਇੱਥੇ ਆ ਕੇ ਸਾਨੂੰ ਸੁੱਟਣ ਲਈ ਮਜਬੂਰ ਹੋ ਜਾਂਦਾ। ਵੇਖੋ ਤੁਸੀਂ, ਥਾਂ ਥਾਂ ਤੇ ਸਬਜ਼ੀਆਂ ਹੀ ਸੁੱਟੀਆਂ ਪਈਆਂ ਹੁੰਦੀਆਂ ਕਿਉਂਕਿ ਉਹਨਾਂ ਦਾ ਰੇਟ ਨਹੀਂ
ਤੇ ਜੇਕਰ ਜੇਕਰ ਸਬਜ਼ੀ ਪਾਕਿਸਤਾਨ ਜਾਂਦੀ, ਜ਼ਿਮੀਂਦਾਰ ਨੂੰ ਵੱਧ ਪੈਸੇ ਮਿਲਦੇ,
ਵੱਧ ਮਿਲ ਗਏ ਪੈਸੇ। ਰੇਟ ਬੰਨ ਦਿੱਤਾ ਜਾਵੇ, ਅਸੀਂ ਇਹ ਨਹੀਂ ਆਂਦੇ ਰੁੱਲ ਨਾ, ਚੁੱਕਿਆ ਜਾਵੇ ਮਾਲ, ਵਿਕੇ ਚੰਗੀ ਇੱਜ਼ਤ ਦੇ ਨਾਲ ਮਾਲ ਸਾਡਾ ਵਿਕੇ। ਅਸੀਂ ਬਸ ਇਹੋ ਚਾਹੁੰਦੇ ਆ ਵੀ ਸਾਡਾ ਜਿਹੜਾ ਬਾਰਡਰ ਖੋਲ ਦਿੱਤਾ ਜਾਵੇ।
ਪਰ ਜਿਹੜੇ ਬੀਜੇਪੀ ਦੇ ਉਮੀਦਵਾਰ ਉਹ ਤੇ ਕਹਿ ਰਹੇ ਮੈਂ ਤਿੰਨ ਸੌ ਰੁਪਏ ਕਿਲੋ ਮਟਰ ਗੋਭੀ ਕਿਸਾਨ ਦੀ ਵਿਕਾਊਂਗਾ, ਲੱਗਦਾ ਵੀ ਉਹ ਕੋਈ ਪੋਸੀਬਲ ਹੋ ਸਕਦਾ ਹੈ?
ਨਹੀਂ, ਇਹ ਤੇ ਇੱਕ ਸ਼ੋਸ਼ਾ ਛੱਡਦੇ ਆ ਜੀ। ਜਿਹੜੀ ਗੱਲ ਆ, ਕੁਝ ਨਹੀਂ, ਇਹੋ ਜਿਹੀ ਗੱਲ ਨਹੀਂ। ਆਪਾਂ ਕਹਿੰਦੇ ਵੀ ਨਹੀਂ ਤਿੰਨ ਸੌ ਵਿਕੇ, ਕਿਉਂ ਸਾਰੇ ਖਾਣ, ਇੱਕ ਰੇਟ ਬੰਨ ਦਿੱਤਾ ਜਾਵੇ।
ਇੱਕ ਹੋਰ ਜੇਕਰ ਮੈਂ ਗੱਲ ਕਰਾਂ ਤਾਂ ਲੇਬਰ ਕਲਾਸ ਵੀ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਮੌਜੂਦ ਹੈ, ਉਹਨਾਂ ਨੂੰ ਕਿੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਦੇਖੋ ਜੀ, ਦਿੱਕਤਾਂ ਤੇ ਬਹੁਤ ਜ਼ਿਆਦਾ ਨੇ। ਦੇਖੋ, ਜਿਵੇਂ ਭਾਈ ਸਾਹਿਬ ਨੇ ਜਿਹੜੀ ਗੱਲ ਕੀਤੀ ਸ਼ੈੱਡਾਂ ਦੀ, ਦੇਖੋ ਜਦੋਂ ਬਾਰਿਸ਼ ਆਉਂਦੀ ਹੈ ਸ਼ੈੱਡ ਚੋਂਦੇ ਨੇ, ਹਨਾ, ਲੇਬਰਾਂ ਦਾ ਜਿਹੜਾ ਸਮਾਨ ਪਿਆ ਹੁੰਦਾ ਖਰਾਬ ਹੋ ਜਾਂਦਾ, ਆੜ੍ਹਤੀਆਂ ਤੋਂ ਮਾਲ ਉਧਾਰ ਲਿੱਤਾ ਹੁੰਦਾ, ਜਦੋਂ ਖਰਾਬ ਹੋ ਜਾਂਦਾ ਆੜ੍ਹਤੀਆਂ ਦੇ ਪੈਸੇ ਮਰ ਜਾਂਦੇ ਨੇ। ਸਰਕਾਰਾਂ ਨੂੰ ਚਾਹੀਦਾ ਜੇ ਕਿ ਆਰਡੀਐਫ ਫੰਡ ਲੈਂਦੀ ਹੈ ਤੇ ਭਾਰਤ ਦਾ ਜਿਹੜਾ ਹੈ ਸਾਡਾ ਅੰਮ੍ਰਿਤਸਰ ਵਾਲਾ ਬਾਰਡਰ ਖੋਲ੍ਹਣ, ਟੈਕਸ ਤੇ ਸਾਡਾ ਜਾਂਦਾ ਹੈ, ਸਾਡੇ ਕਿਸਾਨ ਖੁਸ਼ਹਾਲ ਹੋਣਗੇ, ਪੰਜਾਬ ਖੁਸ਼ਹਾਲ ਹੋਊਗਾ, ਤਰੱਕੀ ਹੋਊਗੀ, ਕਾਰੋਬਾਰ ਵਧੂਗਾ। ਪਰ ਸਰਕਾਰ ਨੇ ਪਤਾ ਨਹੀਂ ਕੀ ਸੋਚ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਜਿਹੜਾ ਸਾਡਾ ਅੰਮ੍ਰਿਤਸਰ ਵਾਲਾ ਬਾਰਡਰ ਬੰਦ ਕੀਤਾ।
ਬਿਲਕੁਲ।
ਮੈਂ ਕਹਿਣਾ ਚਾਹੁੰਦਾ ਵੀ ਸਾਡਾ ਸਭ ਤੋਂ ਵੱਡਾ ਜਿਹੜਾ ਸਭ ਤੋਂ ਵੱਡਾ ਮਸਲਾ ਸਾਡਾ ਡੈਂਪ ਦਾ, ਜਿਹੜਾ ਵੀ ਬਣੇ ਜਿਹੜਾ ਵੀ ਬਣੇ ਜਿਹੜਾ ਵੀ ਐਮਪੀ ਬਣੇ, ਸਭ ਤੋਂ ਪਹਿਲਾਂ ਸਾਡਾ ਮਸਲਾ ਇਹ ਹੱਲ ਕਰਾਵੇ ਡੈਂਪ ਦਾ, ਜਿਹਦੇ ਨਾਲ ਸਾਡੀ ਮੰਡੀ ਖੁਸ਼ਹਾਲ ਹੋ ਸਕੇ। ਸਾਡੀ ਹੱਥ ਜੋੜ ਕੇ ਬੇਨਤੀ ਆ।
ਜਿੱਥੋਂ ਸਾਰੇ ਸ਼ਹਿਰ ਦੇ ਵਿੱਚ ਸਬਜ਼ੀ ਜਾਣੀ ਆ, ਉੱਥੇ ਹੀ ਆਲੇ ਦੁਆਲੇ ਇੰਨੀ ਜ਼ਿਆਦਾ ਗੰਦਗੀ ਆ, ਤਾਂ ਮੈਨੂੰ ਲੱਗਦਾ ਕਿ ਵਪਾਰੀ ਜਿਹੜੇ ਇੱਥੇ ਆਉਂਦੇ ਉਹ ਵੀ ਇਸ ਬਿਮਾਰੀਆਂ ਦਾ ਸ਼ਿਕਾਰ ਜਾਂ ਲੇਬਰ ਜਿਹੜੀ ਹੁੰਦੀ।
ਗੰਦਗੀ ਆ। ਤੁਸੀਂ ਹਿਸਾਬ ਲਾਓ ਵੀ ਦਸ ਹਜ਼ਾਰ ਤੋਂ ਵੱਧ ਬੰਦਾ ਡੇਲੀ ਇੱਥੇ ਅਪ ਡਾਊਨ ਕਰਦਾ, ਤੇ ਕਿੰਨੇ ਜ਼ਿਮੀਂਦਾਰ ਆਉਂਦੇ ਆ, ਕਿੰਨੇ ਲੇਬਰ ਵਾਲੇ ਆਉਂਦੇ ਆ, ਕਿੰਨੇ ਸਬਜ਼ੀ ਲੈਣ ਵਾਸਤੇ ਆਉਂਦੇ ਆ, ਕਿ ਬਾਹਰੋਂ ਸਬਜ਼ੀ ਆਉਂਦੀ ਆ। ਸਾਡੀ ਮੰਡੀ ਵੇਖ ਕੇ ਜਿਹੜਾ ਬੰਦਾ ਵੀ ਇੱਥੋਂ ਜਾਂਦਾ ਨਾ, ਵੇਖ ਕੇ ਕਹਿੰਦਾ ਤੁਹਾਡੀ ਨਰਕ ਦੀ ਮੰਡੀ ਆ। ਬਾਹਰ ਦੀਆਂ ਮੰਡੀਆਂ ਐਡੀਆਂ ਵਧੀਆ ਬਣੀਆਂ, ਐਡੀਆਂ ਸੋਹਣੀਆਂ ਬਣੀਆਂ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਸਾਡੀ ਮੰਡੀ ਨੂੰ ਸਵਾਰਿਆ ਜਾਵੇ।
ਤਾਂ ਬਿਲਕੁਲ ਇਹ ਨੇ ਅੰਮ੍ਰਿਤਸਰ ਦੇ ਉਹ ਵਪਾਰੀ ਜਿਹੜੇ ਕਿ ਇਸ ਵੇਲੇ ਸਿਆਸਤਦਾਨਾਂ ਦੇ ਲਗਾਤਾਰ ਨਾਲ ਮੀਟਿੰਗਾਂ ਵੀ ਕਰ ਰਹੇ ਨੇ ਔਰ ਉਹਨਾਂ ਦੇ ਜਿਹੜੇ ਵਾਅਦੇ ਨੇ ਉਹਨਾਂ ਨੂੰ ਵੀ ਸੁਣ ਰਹੇ ਨੇ, ਪਰ ਇਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਸਿਆਸਤਦਾਨਾਂ ਦੇ ਵਾਅਦੇ ਸੁਣ ਸੁਣ ਕੇ ਅੱਕ ਚੁੱਕੇ ਹਾਂ, ਪਰ ਉਮੀਦਾਂ ਹਾਲੇ ਵੀ ਕਾਇਮ ਨੇ। ਤਾਂ ਹੁਣ ਕੌਣ ਇਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਦਾ ਹੈ, ਕੌਣ ਲੋਕ ਸਭਾ ਦੇ ਵਿੱਚ ਪਹੁੰਚਣ ਤੋਂ ਬਾਅਦ ਅੰਮ੍ਰਿਤਸਰ ਦੀ ਜਿਹੜੀ ਸਭ ਤੋਂ ਵੱਡੀ ਸਬਜ਼ੀ ਮੰਡੀ ਹੈ ਉਸ ਵਾਲੇ ਪਾਸੇ ਧਿਆਨ ਦਿੰਦਾ, ਇਹ ਚਾਰ ਜੂਨ ਦੇ ਨਤੀਜਿਆਂ ਤੋਂ ਬਾਅਦ ਸਪਸ਼ਟ ਹੋਏਗਾ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, news eighteen ਅੰਮ੍ਰਿਤਸਰ।